ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਪਾਤਸ਼ਾਹ ਜੀਓ, life care foundation ਪਾਤਸ਼ਾਹ ਆਪ ਜੀ ਦੇ ਪਾਵਨ ਅਸਥਾਨ ਵਿਖੇ laboratory ਸਿਸਟਮ ਖੋਲ੍ਹਿਆ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਦਰ ਘਰ ਤੋਂ ਵਰਸਾਏ। ਪਾਤਸ਼ਾਹ ਜੀਓ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਦੇ ਮੁੱਖ ਸੇਵਾਦਾਰ ਸਰਦਾਰ ਜਗਜੀਤ ਸਿੰਘ ਜੀ ਝਿੰਡਾ ਇਸ ਦਾ ਸ਼ੁਭ ਆਰੰਭ ਕਰਨ ਲੱਗੇ ਹਨ। ਕਿਰਪਾ ਕਰਨਾ, ਆਗਿਆ ਬਖਸ਼ਿਸ਼ ਕਰੋ। ਇਸ ਲਾਈਵ ਨੂੰ ਚੜ੍ਹਦੀਆਂ ਕਲਾਂ, ਇਸ ਫਾਊਂਡੇਸ਼ਨ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀ, ਆਪ ਸਹਾਈ ਹੋਣਾ।
ਸ਼ੂਗਰ ਦਾ ਮਰੀਜ਼ ਇੱਥੇ ਜੋ ਵੀ ਟੈਸਟ ਕਰਾਉਣਾ ਹੋਊਗਾ, ਸ਼ੂਗਰ ਦਾ ਕੋਈ ਪੈਸਾ ਨਹੀਂ ਲੱਗਣਾ, ਸ਼ੂਗਰ ਟੈਸਟ ਬਿਲਕੁਲ ਫ੍ਰੀ। NABL certified labs ਹੈ, ਉਹਨਾਂ ਦੇ ਟੈਸਟ PGI 32 AIIMS ਤੱਕ ਹਰ ਕਿਤੇ ਪ੍ਰਮਾਣਿਤ ਹੁੰਦੇ ਆ। ਤੇ ਅੱਜ ਦੇ ਸਮੇਂ ਵਿੱਚ ਲਾ ਲਓ ਵੀ NABL certified ਪੂਰੇ Punjab ਦੇ ਵਿੱਚ ਤਾਂ ਮੇਰੇ ਖਿਆਲ ਪਹਿਲੀ ਚੈਰੀਟੇਬਲ ਲੈਬ ਹੋਊਗੀ ਜਿਹੜੀ NABL ਤੋਂ ਮਾਨਤਾ ਪ੍ਰਾਪਤ ਹੈ। ਕਿਉਂਕਿ ਆਪਾਂ ਨੂੰ ਨਹੀਂ ਪਤਾ ਆਪਣੇ ਨੇੜੇ ਤੇੜੇ ਕੋਈ ਕੈਂਸਰ ਨਾਲ ਪੀੜਤ ਹੈ, ਕੋਈ ਡਾਇਲਿਸਿਸ ਨਾਲ ਪੀੜਤ ਹੈ, ਜਾਂ ਕਿਸੇ ਦਾ ਹਰ ਮਹੀਨੇ ਦਾ 5000 ਦਾ ਟੈਸਟਾਂ ਵੀ ਵੇਸਟ ਹੋ ਰਿਹਾ, ਉਹਦਾ ਬਹੁਤ ਵੱਡਾ ਫਾਇਦਾ ਕਰ ਦਿਆਂਗੇ ਆਪਾਂ। ਮਾਨਸਿਕ ਤੌਰ ਤੇ ਤੇ ਆਰਥਿਕ ਤੌਰ ਤੇ ਬੰਦਾ ਟੁੱਟ ਜਾਂਦਾ ਐਡੀ ਬੜੀ ਬਿਮਾਰੀ ਦੇ ਵਿੱਚ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੰਸਥਾ ਦੇ ਨਾਲ ਖੜੀ ਹੈ। ਜੋ ਵੀ ਸਾਥੋਂ ਸੇਵਾਵਾਂ ਲੈਣਾ ਚਾਹਣਗੇ, ਅਸੀਂ ਇਹਨਾਂ ਨੂੰ ਸੇਵਾਵਾਂ ਦਿੰਦੇ ਰਹਾਂਗੇ। ਪਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਕਰੇ ਤੇ life care foundation trust ਹੈ ਜੋ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ।
ਔਰ ਜਿਵੇਂ ਟੈਸਟ ਤੁਹਾਨੂੰ ਕਹਿਣਾ ਸਸਤੇ ਰੇਟ ਮਾ ਵਧੀਆ ਮਿਲ ਜਾ, ਉਸ ਵਰਗੀ ਬਾਤ ਨਹੀਂ ਹੈ। ਔਰ ਗੁਰਦੁਆਰਾ ਸਾਹਿਬ ਆਓ, ਗੱਲੋਂ ਮੱਥਾ ਟੇਕੋ, ਦਰਸ਼ਨ ਕਰੋ, ਬਾਬੇ ਬਾਰੇ ਦੁਆਵਾਂ ਲਿਓ, ਬਾਕੀ ਆਪਣੇ ਟੈਸਟ ਵੀ ਕਰਾ ਕੇ ਜਾਓ, ਔਰ ਉਹ ਵੀ ਬਹੁਤ ਜਾਇਜ਼ ਰੇਟ ਮਾ ਆ। ਜੋ ਥਾਰਾ ਇਹ ਕੰਮ ਆ ਬਾਈ, ਦਿਲ ਬਾਗੋ ਬਾਗ ਹੋ ਗਿਆ ਦੇਖ ਕੇ, ਮਾਰੇ ਇਲਾਕੇ ਵਾਲੇ ਵਾਸਤਾ ਬਹੁਤ ਵਧੀਆ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਪਾਵਨ ਮੁਕੱਦਸ ਅਸਥਾਨ ਸ੍ਰੀ ਪੰਜੋਖਰਾ ਸਾਹਿਬ ਵਿਖੇ, ਜੋ ਜ਼ਿਲ੍ਹਾ ਅੰਬਾਲਾ ਦੇ ਵਿੱਚ ਪੈਂਦਾ ਹੈ, ਉੱਥੇ ਖੜੇ ਹਾਂ ਜੀ। ਇਸ ਅਸਥਾਨ ਦਾ ਜੋ ਸੰਖੇਪ ਇਤਿਹਾਸ ਹੈ, ਇੱਥੇ ਕੀਰਤਪੁਰ ਸਾਹਿਬ ਤੋਂ ਜਦੋਂ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਜਦੋਂ ਦਿੱਲੀ ਜਾ ਰਹੇ ਸਨ, ਇਸ ਅਸਥਾਨ ਤੇ 3 ਦਿਨ ਉਹ ਠਹਿਰਦੇ ਹਨ। ਜਦੋਂ 3 ਦਿਨ ਇੱਥੇ ਠਹਿਰਦੇ ਹਨ ਤਾਂ ਪਿੰਡ ਦੀਆਂ ਜਿਹੜੀਆਂ ਸੰਗਤਾਂ ਨੇ ਉਹ ਗੁਰੂ ਸਾਹਿਬ ਕੋਲ ਆਉਂਦੇ ਨੇ, ਤਾਂ ਉੱਥੇ ਭਾਰੀ ਇਕੱਠ ਵੇਖ ਕੇ ਜਿਹੜਾ ਇੱਥੋਂ ਦਾ ਇਲਾਕੇ ਦਾ ਜੋ ਪੰਡਿਤ ਹੈ, ਪੰਡਿਤ ਲਾਲ ਚੰਦ, ਉਹ ਆਂਦਾ ਹੈ ਅਤੇ ਆ ਕੇ ਦੇਖਦਾ ਹੈ ਕਿ ਬਹੁਤ ਭਾਰੀ ਇਕੱਠ ਹੋਇਆ ਹੈ ਤੇ ਗੁਰੂ ਸਾਹਿਬ ਨੂੰ ਨੀਵਾਂ ਦਿਖਾਉਣ ਦੇ ਲਈ ਉਹਨਾਂ ਨੇ ਗੁਰੂ ਸਾਹਿਬ ਅੱਗੇ ਇੱਕ ਚੈਲੰਜ ਕੀਤਾ ਕਿ ਤੁਸੀਂ ਜਿਹੜੇ ਗੀਤਾ ਦੇ ਜਿਹੜੇ ਸ਼ਲੋਕ ਨੇ, ਉਹ ਤੁਸੀਂ ਸ਼ਲੋਕਾਂ ਦੇ ਅਰਥ ਕਰਕੇ ਦੱਸੋ। ਉਸਨੇ ਮਨ ਦੇ ਵਿੱਚ ਇਹ ਸੋਚਿਆ ਕਿ ਦੁਆਪਰ ਦੇ ਸ੍ਰੀ ਹਰਕ੍ਰਿਸ਼ਨ ਜਿਨ੍ਹਾਂ ਨੇ ਭਗਵਤ ਗੀਤਾ ਦਾ ਉਚਾਰਨ ਕੀਤਾ, ਤੇ ਇਹ ਛੋਟਾ ਜਿਹਾ ਜਿਹੜਾ ਬਾਲਕ ਹੈ, ਆਪਣਾ ਨਾਮ ਹਰਕ੍ਰਿਸ਼ਨ ਹੈ, ਉਸ ਤੋਂ ਵੀ ਵੱਡਾ ਨਾਮ ਰੱਖ ਕੇ ਆਪਣੇ ਆਪ ਨੂੰ ਉੱਚਾ ਦਰਸਾ ਰਿਹਾ ਹੈ। ਤਾਂ ਗੁਰੂ ਸਾਹਿਬ ਨੇ ਸੋਚਿਆ ਕਿ ਜੇ ਮੈਂ ਆਪ ਅਰਥ ਕਰ ਦਿੱਤੇ ਤਾਂ ਇਸ ਪੰਡਿਤ ਨੇ ਮੇਰੇ ਕਹੇ ਦਾ ਭਰੋਸਾ ਨਹੀਂ ਕਰਨਾ। ਤੇ ਗੁਰੂ ਸਾਹਿਬ ਨੇ ਪੰਡਿਤ ਲਾਲ ਚੰਦ ਜੀ ਨੂੰ ਕਿਹਾ ਵੀ ਤੁਸੀਂ ਕੋਈ ਐਸਾ ਬੰਦਾ ਲੈ ਆਓ ਜਿਸ ਨੂੰ ਭਗਵਤ ਗੀਤਾ ਦਾ ਨਹੀਂ ਪਤਾ, ਉਹ ਅਰਥ ਕਰ ਦੇਵੇਗਾ। ਤਾਂ ਛੱਜੂ ਚੀਵਰ ਇੱਕ ਪ੍ਰਾਣੀ ਸੀ ਜਿਸ ਨੂੰ ਉਹ ਲਾਲ ਚੰਦ ਲੈ ਕੇ ਆਇਆ ਜਾਣ ਬੁੱਝ ਕੇ, ਜੋ ਗੂੰਗਾ ਬੋਲਾ ਸੀ। ਤਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ, ਉਸ ਨੂੰ ਪਹਿਲਾਂ ਸਰੋਵਰ 'ਚ ਇਸ਼ਨਾਨ ਕਰਾਇਆ, ਇੱਕ ਨਵੇਂ ਜੋ ਵਸਤਰ ਪਵਾਏ ਅਤੇ ਆਪਣੇ ਹੱਥ ਦੇ ਵਿੱਚ ਜਿਹੜੀ ਛੜੀ ਸੀ ਉਹ ਛੱਜੂ ਚੀਵਰ ਦੇ ਸਿਰ ਦੇ ਉੱਤੇ ਰੱਖ ਕੇ ਉਸ ਤੋਂ ਗੀਤਾ ਦੇ ਜਿਹੜੇ ਸ਼ਲੋਕ ਨੇ ਉਹਨਾਂ ਦੇ ਜਿਹੜੇ ਅਰਥ ਕਰਵਾ ਦਿੱਤੇ। ਇਸ ਨੂੰ ਦੇਖ ਕੇ ਜੋ ਲਾਲ ਚੰਦ ਪੰਡਿਤ ਸੀਗਾ ਉਹ ਬਹੁਤ ਹੈਰਾਨ ਹੋਇਆ ਤੇ ਉਸਨੇ ਆਪਣਾ ਜਿਹੜਾ ਸਿਰ ਹੈ ਉਹ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਝੁਕਾ ਦਿੱਤਾ ਅਤੇ ਉਸ ਤੋਂ ਬਾਅਦ ਗੁਰੂ ਘਰ ਦਾ ਉਹ ਸੇਵਕ ਬਣ ਗਿਆ। ਤੇ ਉਸ ਤੋਂ ਬਾਅਦ ਤੀਜੇ ਦਿਨ ਗੁਰੂ ਸਾਹਿਬ ਨੇ ਟਿੱਬੀ ਬਣਾ ਕੇ ਜੋ ਸਥਾਨ ਦੀ ਜਿਹੜੀ ਸਥਾਪਨਾ ਕੀਤੀ ਕਿ ਜਿਹੜਾ ਵੀ ਇਸ ਸਥਾਨ ਸ੍ਰੀ ਪੰਜੋਖਰਾ ਸਾਹਿਬ ਵਿਖੇ ਆਵੇਗਾ, ਇੱਥੇ ਆ ਕੇ ਦਰਸ਼ਨ ਕਰੇਗਾ ਤਾਂ ਉਹਦੀ ਜਿਹੜੀ ਮਨੋਕਾਮਨਾ ਉਹ ਪੂਰੀ ਹੋਊਗੀ। ਤੇ ਇੱਥੇ ਉਹ ਪਾਕ ਮੁਕੱਦਸ ਸਥਾਨ ਹੈ ਜਿੱਥੇ ਸੰਸਾਰ ਭਰ ਤੋਂ, ਭਾਵੇਂ ਉਹ ਸਿੱਖ ਕੌਮ ਹੋਵੇ, ਹਿੰਦੂ ਕੌਮ ਹੋਵੇ, ਹਰ ਫਿਰਕੇ ਦਾ, ਹਰ ਤਬਕੇ ਦਾ ਜਿਹੜਾ ਬੰਦਾ ਹੈ ਇੱਥੇ ਆ ਕੇ ਜਿਹੜਾ ਸੀਸ ਨਿਵਾਉਂਦਾ ਹੈ ਅਤੇ ਉਹਨਾਂ ਦੀਆਂ ਮਨੋਕਾਮਨਾਵਾਂ, ਜੋ ਬੱਚੇ ਨੇ ਖਾਸ ਤੌਰ ਤੇ ਜੋ ਗੂੰਗੇ ਬੋਲੇ, ਉਹਨਾਂ ਨੂੰ ਬਹੁਤ ਫਾਇਦਾ, ਗੁਰੂ ਸਾਹਿਬ ਦੀ ਉਹਨਾਂ ਤੇ ਮਿਹਰ ਹੋਈ ਹੈ, ਬਹੁਤ ਜਿਹੜੀ ਉੱਥੇ ਉਹਨਾਂ ਤੇ ਕਿਰਪਾ ਹੋਈ ਹੈ। ਸੋ life care foundation ਇਸ ਚੀਜ਼ ਨੂੰ ਬਹੁਤ ਵਡਭਾਗਾ ਮੰਨਦੀ ਹੈ ਕਿ 159ਵਾਂ ਸੈਂਟਰ ਜੋ life care foundation ਦਾ ਅੱਜ ਚੈਰੀਟੇਬਲ laboratory ਦੇ ਰੂਪ ਦੇ ਵਿੱਚ ਇੱਥੇ ਸੰਗਤਾਂ ਨੂੰ ਜੋ ਪ੍ਰਦਾਨ ਕੀਤਾ ਗਿਆ life care foundation ਵੱਲੋਂ, ਜਥੇਦਾਰ ਜਗਦੀਸ਼ ਸਿੰਘ ਜੀ ਝਿੰਡਾ ਖਾਸ ਤੌਰ ਦੇ ਉੱਤੇ ਇੱਥੇ ਜੋ laboratory ਦਾ ਉਹਨਾਂ ਨੇ ਉਦਘਾਟਨ ਕੀਤਾ।
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਾਹਿਬ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਏ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨਾਉ ਨਿਧ ਆਵੈ ਧਾਇ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀ ਦਾਤ ਤੇ ਅੰਦਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਡਿਠ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਅਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ ਚਰਖੀਆਂ ਚੜ੍ਹੇ ਆਰਿਆਂ ਨਾਲ ਚਲਾਏ ਸੇਵਾ ਵਾਲੀ ਕੁਰਬਾਨੀ ਕੀ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਧਾਮਾਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਿ ਆਵੈ ਚਿਤਿ ਮਨ ਕਾ ਸਦਕਾ ਸਰਬ ਸੁਖ ਹੋਵੈ। ਜਹਾ ਜਹਾ ਖਾਲਸਾ ਜੀ ਸਾਹਿਬ ਤਹਾ ਤਹਾ ਰਿਸ਼ਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਭਾਈ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਿਬੇਕ ਦਾਨ, ਵੇਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨੀ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪੱਦਾ ਰਾਖਾ ਆਪ ਵਾਹਿਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਹੇ ਨਿਮਾਣਿਆਂ ਦੇ ਮਾਣ।
ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਬਾਲਾ ਪੀਤਮ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਪਾਤਸ਼ਾਹ ਜੀਓ, LifecareFoundation ਪਾਤਸ਼ਾਹ ਵੱਲੋਂ ਪਾਤਸ਼ਾਹ ਆਪ ਜੀ ਦੇ ਪਾਵਨ ਅਸਥਾਨ ਵਿਖੇ laboratory ਸਿਸਟਮ ਖੋਲ੍ਹਿਆ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਦਰ ਘਰ ਤੋਂ ਵਰਸਾਏ ਪਾਤਸ਼ਾਹ ਜੀਓ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਦੇ ਮੁੱਖ ਸੇਵਾਦਾਰ ਸਰਦਾਰ ਜਗਜੀਤ ਸਿੰਘ ਜੀ ਝਿੰਡਾ ਇਸ ਦਾ ਸ਼ੁਭ ਆਰੰਭ ਕਰਨ ਲੱਗੇ ਹਨ। ਕਿਰਪਾ ਕਰਨਾ, ਆਗਿਆ ਬਖਸ਼ਿਸ਼ ਕਰੋ। ਇਸ ਲਾਈਵ ਨੂੰ ਚੜ੍ਹਦੀਆਂ ਕਲਾਂ, ਇਸ ਫਾਊਂਡੇਸ਼ਨ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀ, ਆਪ ਸਹਾਈ ਹੋਣਾ, ਸੰਗਤਾਂ ਦੇ ਕਾਰਜ ਰਾਸ ਕਰਨੇ, ਚੜ੍ਹਦੀਆਂ ਕਲਾਂ ਦੀ ਬਖਸ਼ਿਸ਼ ਕਰਨਾ। ਬੇਨਤੀ ਸੇਵਾ ਪ੍ਰਵਾਨ ਕਰੋ। ਬਖਸ਼ੀਆਂ ਹੋਈਆਂ ਦਾਤਾਂ ਵਿੱਚ ਪੰਚਾ ਅੰਮ੍ਰਿਤ ਕੜਾਹ ਪ੍ਰਸ਼ਾਦ ਕੀ ਦੇ ਸਦਕੇ ਹਾਜ਼ਰ ਦਰ ਪ੍ਰਵਾਨ ਹੋਏ। ਪ੍ਰਵਾਨਿਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ, ਸਮੁੱਚੀ ਸੇਵਾ ਪ੍ਰਵਾਨ ਕਰੋ, ਆਗਿਆ ਬਖਸ਼ਿਸ਼ ਕਰੋ। ਸੁਖ ਹੋਵਾ ਨਾਮ ਚਿੱਤੇ ਆਵਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਖਸ਼ੀਸ਼ ਸਿੰਘ, ਤੁਸੀਂ ਜੁੜੇ ਹੋ life care foundation ਦੇ ਨਾਲ। ਅੱਜ ਦਾ ਦਿਨ ਬਹੁਤ ਹੀ ਖਾਸ ਹੈ। Life care foundation ਬਹੁਤ ਮਾਣ ਮੱਤਾ ਮਹਿਸੂਸ ਕਰ ਰਹੀ ਹੈ ਕਿ life care foundation ਦਾ ਜੋ 159ਵਾਂ ਸੈਂਟਰ ਹੈ, ਅੱਠਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਧਰਤੀ, ਪਾਵਨ ਅਸਥਾਨ, ਮੁਕੱਦਸ ਸਥਾਨ, ਪਵਿੱਤਰ ਸਥਾਨ ਸ੍ਰੀ ਪੰਜੋਖਰਾ ਸਾਹਿਬ ਵਿਖੇ 159ਵਾਂ ਸੈਂਟਰ ਜੋ ਖੁੱਲਿਆ ਹੈ। ਸੋ ਸਾਡੇ ਨਾਲ ਕੌਮ ਦੀ ਬਹੁਤ ਮਾਣਮੱਤੀ ਸ਼ਖਸੀਅਤ, ਬਹੁਤ ਹੀ ਸਤਿਕਾਰਯੋਗ ਪੂਜਨੀਕ, ਸਾਡੇ ਵੱਡੇ ਬਹੁਤ ਹੀ ਦਰਿਆ ਦਿਲ ਅਤੇ ਨੇਕ ਇਰਾਦਾ ਰੱਖਣ ਵਾਲੇ ਅਤੇ ਸਮਾਜ ਭਲਾਈ ਦੇ ਕੰਮਾਂ ਬਾਰੇ ਸੋਚਣ ਵਾਲੀ ਸ਼ਖਸੀਅਤ, ਜੋ ਹਰਿਆਣਾ ਕਮੇਟੀ, ਜੋ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜੋ ਪ੍ਰਮੁੱਖ ਹਨ, ਸਰਦਾਰ ਜਥੇਦਾਰ ਜਗਦੀਸ਼ ਸਿੰਘ ਜੀ ਝਿੰਡਾ ਸਾਹਿਬ ਸਾਡੇ ਨਾਲ ਮੌਜੂਦ ਹਨ। ਇਹਨਾਂ ਨਾਲ ਪਹਿਲਾਂ ਜੋ ਮੁਲਾਕਾਤ ਹੋਈ ਧਮਤਾਨ ਸਾਹਿਬ ਵਿਖੇ, ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਮਨਾਇਆ ਗਿਆ, ਉਸ ਦਿਹਾੜੇ ਵਿੱਚ ਅਸੀਂ ਦੇਖਿਆ ਕਿ ਲੱਖਾਂ ਦਾ ਜੋ ਸੰਗਤਾਂ ਦਾ ਇਕੱਠ ਸੀਗਾ। ਅਸੀਂ ਬਹੁਤ ਘੱਟ ਥਾਵਾਂ ਉੱਤੇ ਦੇਖਦੇ ਹਾਂ ਕਿ ਇੰਨਾ ਸੋਹਣਾ ਪ੍ਰਬੰਧ, ਹਰ ਥਾਂ ਸਾਫ਼ ਸੁਥਰੀ, ਲੰਗਰਾਂ ਦਾ ਪ੍ਰਬੰਧ, ਸੰਗਤ ਦੇ ਰਹਿਣ ਦਾ ਪ੍ਰਬੰਧ ਜੋ ਹਰਿਆਣਾ ਕਮੇਟੀ ਨੇ ਕੀਤਾ ਇਹਨਾਂ ਦੀ ਅਗਵਾਈ ਹੇਠ, ਉਹ ਬਹੁਤ ਹੀ ਸੁਚੱਜਾ ਤੇ ਬਹੁਤ ਹੀ ਸੁੰਦਰ ਸੀਗਾ। ਸੋ ਮਨ ਖੁਸ਼ ਹੋਇਆ, ਸੰਗਤ ਦਾ ਵੀ ਮਨ ਖੁਸ਼ ਹੋਇਆ। ਅੱਜ ਉਚੇਚੇ ਤੌਰ ਤੇ ਓਪਨਿੰਗ ਦੇ ਦੌਰਾਨ, ਇਸ ਆਗਾਜ਼ ਦੇ ਵਿੱਚ, ਉਦਘਾਟਨ ਦੇ ਦੌਰਾਨ ਸਾਡੇ ਵਿੱਚ ਪਹੁੰਚੇ ਨੇ। ਸਭ ਤੋਂ ਪਹਿਲਾਂ ਤਾਂ ਬਹੁਤ ਵੱਡਾ ਸਿਰ ਨਿਵਾ ਕੇ ਤੁਹਾਨੂੰ ਜੀ ਆਇਆਂ ਨੂੰ ਜੀ, ਬਹੁਤ ਬਹੁਤ ਸਤਿਕਾਰ ਆਪ ਜੀ ਦਾ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਝਿੰਡਾ ਸਾਹਿਬ, ਤੁਸੀਂ ਲਗਾਤਾਰ life care foundation ਨੂੰ ਜਿਹੜਾ ਇਹ ਸਹਿਯੋਗ ਦੇ ਰਹੇ ਹੋ ਦਿਲ ਤੋਂ, ਤੇ ਤੁਸੀਂ ਕੀ ਇਹ ਮਹਿਸੂਸਿਆ ਕਿ ਪੰਜੋਖਰਾ ਸਾਹਿਬ ਵਿਖੇ ਵੀ ਇਹ ਜੋ ਸੈਂਟਰ ਖੁੱਲ੍ਹਣਾ ਚਾਹੀਦਾ, ਜਿੱਥੇ ਕਾਫੀ ਸੰਗਤ ਆਉਂਦੀ ਹੈ, ਤੇ ਕਿੰਨਾ ਵੱਡਾ ਇੱਥੇ ਲਾਭ ਹੋਣਾ ਜੀ ਸੰਗਤ ਨੂੰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਿਆਣੇ ਭਰ ਦੀ ਸੰਗਤ ਨੂੰ ਅਤੇ ਵਿਸ਼ੇਸ਼ ਕਰਕੇ ਅੰਬਾਲਾ ਜ਼ਿਲ੍ਹੇ ਦੀ ਸੰਗਤ ਨੂੰ ਜਾਣਕਾਰੀ ਦੇਣਾ ਚਾਹਾਂਗਾ ਕਿ ਅੱਜ ਬੜਾ ਸੁਭਾਗਾ ਦਿਨ ਹੈ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਆਪਾਂ ਅੱਜ ਇੱਥੇ ਨਤਮਸਤਕ ਹੋਣ ਵਾਸਤੇ ਆਏ ਹਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਅੱਜ ਦਾ ਵਿਸ਼ੇਸ਼ ਪ੍ਰੋਗਰਾਮ ਸੀ ਕਿ ਦੁਨੀਆ ਭਰ ਦੇ ਵਿੱਚ ਸਭ ਤੋਂ ਵੱਡਾ ਭਲਾਈ ਦਾ ਜੇ ਕੰਮ ਹੈ ਤੇ ਉਹ ਦਵਾ ਦਾਰੂ ਦਾ ਹੈ। ਉਹਦੇ ਨਾਲ ਨਾਲ ਦਵਾ ਦਾਰੂ ਵੀ ਹੋ ਜਾਂਦੀ ਹੈ, ਪਰ ਜਿਹੜੇ ਅੱਜ ਕੱਲ੍ਹ ਟੈਸਟ ਨੇ ਉਹ ਬਹੁਤ ਮਹਿੰਗੇ ਹੁੰਦੇ ਨੇ। ਆਮ ਇਨਸਾਨ ਉਹਨਾਂ ਟੈਸਟਾਂ ਨੂੰ ਕਰਵਾ ਨਹੀਂ ਸਕਦਾ। ਇੰਨੀ ਮਹਿੰਗੀ ਦਵਾਈ ਨਹੀਂ ਹੁੰਦੀ ਜਿੰਨੇ ਉੱਥੇ ਟੈਸਟ ਹੁੰਦੇ ਨੇ। ਉਹ ਜਿਹੜਾ ਪਰਉਪਕਾਰੀ ਦਾ ਕੰਮ LifecareFoundation ਨੇ ਸੋਚਿਆ ਹੈ, ਜ਼ਿੰਮੇਵਾਰੀ ਲਈ ਹੈ, ਜਿਨ੍ਹਾਂ ਦਾ ਅੱਜ 159ਵਾਂ ਸੈਂਟਰ ਇੱਥੇ ਪੰਜੋਖਰਾ ਸਾਹਿਬ ਧਰਤੀ ਤੇ ਖੋਲ੍ਹਿਆ ਜਾ ਰਿਹਾ ਹੈ। LifecareFoundation ਦਾ ਅਸੀਂ ਲੱਖ ਲੱਖ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਡਾਇਰੈਕਟਰ ਭਾਈ ਅਵਤਾਰ ਸਿੰਘ ਜੀ ਨੇ, ਉਹਨਾਂ ਦੇ ਬਾਠ ਸਾਹਿਬ ਉਹਨਾਂ ਦੇ ਨਾਲ ਨੇ, ਮਨਦੀਪ ਸਿੰਘ ਜੀ ਉਹਨਾਂ ਦੇ ਨਾਲ ਨੇ। ਇਹ ਤਿੰਨਾਂ ਦੀ ਇੱਕ ਇਹੋ ਜਿਹੀ ਜੋੜੀ ਹੈ ਕਿ ਇਹਨਾਂ ਧੰਨਤਾਨ ਸਾਹਿਬ ਬਹੁਤ ਵਧੀਆ ਢੰਗ ਦੇ ਨਾਲ ਲੱਖਾਂ ਦੀ ਤਾਦਾਦ ਵਿੱਚ ਭਾਵੇਂ ਸੰਗਤ ਆਈ, ਪਰ ਕਿਸੇ ਨੂੰ ਨਿਰਾਸ਼ ਨਹੀਂ ਹੋਣ ਦਿੱਤਾ। 500-700 ਹਰ ਰੋਜ਼ ਇਹ ਐਵਰੇਜ 200-300 ਦੀ ਜਿੱਥੇ ਆ ਰਹੀ ਹੈ, 500-700 ਉਸ ਦਿਨ ਵੀ ਟੈਸਟ ਇਹਨਾਂ ਕੀਤੇ। ਤੇ ਇਹ ਬਹੁਤ, ਮੈਂ ਕਹਿੰਦਾ ਵਾਂ ਕਿ ਬਹੁਤ ਇੱਕ ਭਲਾਈ ਦਾ ਵੀ ਕੰਮ ਕਰ ਰਹੇ ਹਨ ਤੇ ਬਹੁਤ ਵਧੀਆ ਤੇ ਸੁਚੱਜੇ ਢੰਗ ਨਾਲ ਕੰਮ ਕਰ ਰਹੇ ਹਨ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੰਸਥਾ ਦੇ ਨਾਲ ਖੜ੍ਹੀ ਹੈ। ਜੋ ਵੀ ਸਾਥੋਂ ਸੇਵਾਵਾਂ ਲੈਣਾ ਚਾਹਣਗੇ, ਅਸੀਂ ਇਹਨਾਂ ਨੂੰ ਸੇਵਾਵਾਂ ਦਿੰਦੇ ਰਹਾਂਗੇ, ਕਿਉਂਕਿ ਖਰਚੇ ਵੀ ਬਹੁਤ ਹੁੰਦੇ ਨੇ, ਪਰ ਉਸ ਦੇ ਬਾਵਜੂਦ ਵੀ ਜੋ ਇਹਨਾਂ laboratory ਦੇ ਟੈਸਟਿੰਗ ਦੇ ਰੇਟ ਰੱਖੇ ਨੇ ਉਹ ਬਿਲਕੁਲ ਨਾਰਮਲ ਨੇ। ਜਿਵੇਂ ਕਿ ਕੈਂਸਰ ਇੱਕ ਬਹੁਤ ਵੱਡੀ ਭਿਆਨਕ ਬਿਮਾਰੀ ਹੋ ਚੁੱਕੀ ਹੈ, ਉਹਦੇ ਟੈਸਟ ਇਹ ਫ੍ਰੀ ਕਰ ਰਹੇ ਨੇ, ਕੋਈ ਚਾਰਜ ਨਹੀਂ ਲੈ ਰਹੇ। ਸ਼ੂਗਰ ਜੋ ਕਿ 90% ਸਾਡੇ ਵਿੱਚ ਇਨਸਾਨਾਂ ਵਿੱਚ ਆ ਚੁੱਕੀ ਹੈ, ਉਹਦੇ ਟੈਸਟ ਫ੍ਰੀ ਕਰ ਰਹੇ ਨੇ। ਇਹ ਦੋ ਵੱਡੀਆਂ ਇੱਕ ਬੜੀਆਂ ਘਾਤਕ ਬਿਮਾਰੀਆਂ ਨੇ, ਉਹਨਾਂ ਦਾ ਜੋ ਫ੍ਰੀ ਇਲਾਜ ਕਰਕੇ ਇਹ ਲਾਹ ਖੱਟ ਰਹੇ ਨੇ। ਪਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਕਰੇ ਤੇ LifecareFoundation trust ਹੈ ਜੋ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸ਼ੁਭ ਕਾਮਨਾ ਇਹਨਾਂ ਦੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਅੱਜ ਸਾਡੇ ਹਲਕੇ ਦੇ ਮੈਂਬਰ ਜਥੇਦਾਰ ਰੁਪਿੰਦਰ ਸਿੰਘ ਜੀ ਨਾਲ ਨੇ, ਉਹ ਵੀ ਦੋ ਲਫ਼ਜ਼ ਕਹਿ ਦੇਣ।
ਜੀ ਝਿੰਡਾ ਸਾਹਿਬ, ਤੁਹਾਡਾ ਪਹਿਲਾਂ ਤਾਂ ਨਿੱਜੀ ਤੌਰ ਤੇ ਬੜਾ ਧੰਨਵਾਦ ਸਾਡੇ ਡਾਇਰੈਕਟਰ ਸਾਹਿਬ ਵੱਲੋਂ, ਪੂਰੀ ਸਮੂਹ ਟੀਮ life care foundation ਵੱਲੋਂ ਕਿ ਤੁਸੀਂ ਇਸ ਚੀਜ਼ ਨੂੰ ਸਮਝਿਆ ਤੇ ਅੱਗੇ ਲੈ ਕੇ ਆਏ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਸਿੰਘ ਸਾਹਿਬ ਜੀ, ਸਭ ਤੋਂ ਪਹਿਲਾਂ ਜੀ ਆਪ ਜੀ ਦਾ ਸ਼ੁਭ ਨਾਂ ਜੀ।
ਦਾਸ ਦਾ ਨਾਮ ਰੁਪਿੰਦਰ ਸਿੰਘ ਪੰਜੋਖਰਾ ਸਾਹਿਬ ਤੋਂ ਐਗਜ਼ੈਕਟਿਵ ਮੈਂਬਰ ਹਰਿਆਣਾ ਸਿੱਖ ਗੁਰਦੁਆਰਾ ਕਮੇਟੀ ਵੱਲੋਂ ਇਹ ਸੇਵਾ ਨਿਭਾ ਰਿਹਾ ਜੀ।
ਜੀ, ਜਿਸ ਤਰ੍ਹਾਂ ਤੁਸੀਂ ਜੋ ਸਾਡੇ ਮੈਂਬਰ ਸਾਹਿਬਾਨ ਨੇ ਸਰਦਾਰ ਮਨਦੀਪ ਸਿੰਘ ਹੋਰਾਂ ਨਾਲ ਤੁਹਾਡਾ ਰਾਬਤਾ ਰਹਿੰਦਾ ਹੈ ਨਾ ਜੀ, ਤੇ ਤੁਸੀਂ ਮਹਿਸੂਸਦੇ ਸੀਗੇ ਵੀ ਇਸ ਖੇਤਰ ਵਿੱਚ, ਅੰਬਾਲੇ ਦੇ ਖੇਤਰ ਦੇ ਵਿੱਚ ਤਾਂ ਲੈਬੋਰਟਰੀਆਂ ਹੈਗੀਆਂ ਨੇ, ਪਰ ਇੱਕ ਸਰਟੀਫਾਈਡ laboratory ਜਿਹਦੀ ਰਿਪੋਰਟ ਹਰ ਥਾਂ ਦੇ ਉੱਤੇ ਮੰਨੀ ਜਾਣੀ ਹੈ, ਹੁਣ ਵੀ ਭਵਿੱਖ ਵਿੱਚ ਵੀ ਹਮੇਸ਼ਾ, ਉਹਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਇਲਾਕੇ ਨੂੰ ਜੀ।
ਬਿਲਕੁਲ ਹੈ ਜੀ, ਮੈਂ ਧੰਨਵਾਦ ਕਰਦਾ ਮੇਰਾ ਜੋ ਮਨਦੀਪ ਸਿੰਘ ਮੈਨੇਜਰ ਹੈ, ਇਹ ਮੇਰੇ ਫਰੈਂਡ ਵੀ ਹੈਗੇ ਆ ਜੀ। ਇਹਨਾਂ ਨੂੰ ਮੈਂ ਕੁਝ ਸਾਲ ਪਹਿਲਾਂ ਮਿਲਿਆ ਸੀ, ਮਤਲਬ ਸਾਲ ਨਹੀਂ, ਕੁਛ 6 ਮਹੀਨੇ ਪਹਿਲੇ ਮਿਲਿਆ ਸੀ। ਇਹ ਕਹਿੰਦੇ ਸੀ ਇੱਥੇ ਅਸੀਂ laboratory ਖੋਲ੍ਹਣਾ ਚਾਹੁੰਦੇ ਹਾਂ, ਪਰ ਲੇਕਿਨ ਮੈਂ ਇਹਨਾਂ ਨੂੰ ਬਹੁਤ ਇੱਛਾ ਇਹ ਗੱਲ ਹੋਈ ਸੀ ਕਿ ਜੇ ਇੱਥੇ ਖੁੱਲ੍ਹ ਜੇ ਤਾਂ ਇੱਥੇ ਲੱਖਾਂ ਦੇ ਹਿਸਾਬ ਨਾਲ ਸੰਗਤ ਆਉਂਦੀ ਹੈ, ਕਿ ਇਹ ਸੰਗਤ ਨੂੰ ਜਿਹੜੇ ਜਿਹੜੇ ਮਤਲਬ ਉਸ ਯੋਗ ਵਿੱਚ ਆਉਂਦੇ ਹੈ ਕਿ ਜਿਨ੍ਹਾਂ ਕੋਲ ਟੈਸਟ ਕਰਨ ਦੇ ਵਿੱਚ ਪੈਸੇ ਨਹੀਂ ਹੈਗੇ, ਅਤੇ ਗੁਰੂ ਸਾਹਿਬ ਮਿਹਰ ਕਰੇ ਕਿ ਇੱਥੇ ਵੀ ਅਗਰ life care foundation ਖੁੱਲ੍ਹ ਜਾਵੇ ਤਾਂ ਬਹੁਤ ਹੀ ਅੱਛਾ ਕੰਮ ਹੋ ਜਾਊਗਾ ਜੀ।
ਵੀ ਬੜਾ ਫਾਇਦਾ ਹੋਣਾ ਇਲਾਕੇ, ਵਰਦਾਨ ਹੋਣਾ ਹੈ ਸੰਗਤ ਲਈ।
ਬਿਲਕੁਲ ਹੈ ਜੀ, ਅੱਠਵੇਂ ਪਾਤਸ਼ਾਹ ਗੁਰੂ ਸਾਹਿਬ ਨੇ ਅੱਜ ਮਿਹਰ ਕੀਤੀ ਹੈ। ਅੱਜ ਇਹ ਓਪਨਿੰਗ ਹੋਈ ਹੈ, ਸਾਡੇ ਸਤਿਕਾਰਯੋਗ ਪ੍ਰਧਾਨ ਜੀ ਝਿੰਡਾ ਸਾਹਿਬ ਪਹੁੰਚੇ ਨੇ ਸਾਡੇ ਵਿੱਚ, ਅਤੇ ਇਹਨਾਂ ਦਾ ਮੈਂ ਤਾਂ ਪੂਰੀ ਟੀਮ ਦਾ ਵੀ ਧੰਨਵਾਦ ਕਰਦਾ, ਜਿਵੇਂ ਕਿ ਭਾਈ ਸਾਹਿਬ ਅਵਤਾਰ ਸਿੰਘ ਜੋ ਡਾਇਰੈਕਟਰ ਨੇ ਇਹਨਾਂ ਦੇ ਜੀ, ਅਤੇ ਬਾਠ ਸਾਹਿਬ ਹੈ ਜੀ ਆਪਣੇ, ਅਤੇ ਇਹਨਾਂ ਦੇ ਮੈਨੇਜਰ ਸਾਹਿਬ ਮਨਦੀਪ ਸਿੰਘ ਹੈ ਜੀ। ਇਹਨਾਂ ਦਾ ਸਾਰੀ ਟੀਮ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਅੱਜ ਖਾਸ ਤੌਰ ਤੇ ਜੋ ਇੱਥੇ ਓਪਨਿੰਗ ਦੇ ਦੌਰਾਨ ਆਪਣੇ ਦੇ ਵਿੱਚ ਜੋ ਮਹਿਮਾਨ ਪਹੁੰਚੇ ਨੇ ਦਵਿੰਦਰ ਜੜੌਤ ਜੀ। ਪੰਜਾਬ ਦੇ ਵਿੱਚ ਤਿੰਨ ਰੀਜਨ ਮੰਨੇ ਜਾਂਦੇ ਸੀ, ਮਾਝਾ, ਮਾਲਵਾ ਅਤੇ ਦੁਆਬਾ, ਪਰ ਇੱਕ ਰੀਜਨ ਜਿਸ ਨੂੰ ਆਪਾਂ ਪੁਆਧ ਕਹਿੰਦੇ ਆ, ਇੱਕ ਪੁਆਧ ਬਹੁਤ ਆਪਣੇ ਆਪ ਦੇ ਵਿੱਚ ਬੜੀ ਇੱਕ ਮਿੱਠੀ ਭਾਸ਼ਾ ਆ, ਤੇ ਚੰਡੀਗੜ੍ਹ ਦੇ, ਮੋਹਾਲੀ ਦੇ ਅਤੇ ਜ਼ੀਰਕਪੁਰ ਇੱਧਰੋਂ ਡੇਰਾਬੱਸੀ ਦੇ, ਜਿਸ ਨੂੰ ਪੰਜਾਬ ਦੀ ਹੇਠਲੀ ਇੱਕ ਪੂੰਛ ਕਿਹਾ ਜਾਂਦਾ ਸੀਗਾ, ਉਹ ਇਲਾਕਾ, ਕੁਝ ਅੰਬਾਲੇ ਦਾ ਖਿੱਤਾ, ਉਹ ਇੱਕ ਪੁਆਧ ਖਿੱਤਾ ਹੈ ਜਿਸ ਤੋਂ ਆਪਣੇ ਮਾਝੇ, ਮਾਲਵੇ ਅਤੇ ਦੁਆਬੇ ਦੇ ਜਿਹੜੇ ਲੋਕ ਨੇ ਉਹ ਅਣਜਾਣ ਨੇ। ਸੋ ਸਾਡੇ ਵਿੱਚ ਦਵਿੰਦਰ ਜੜੌਤ ਜੀ ਜੋ ਪੁਆਧ ਵਾਲੇ ਨੇ, ਖਾਸ ਤੌਰ ਤੇ ਇਹਨਾਂ ਨੇ ਆਪਣੇ ਪੇਜ ਦੇ ਉੱਤੇ ਨਾਂ ਲਿਖਿਆ, ਜੋ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਹਨ ਇਹਨਾਂ ਨੂੰ ਫੋਲੋ ਕਰਦੇ ਹਨ, ਤੇ ਆਪਣੀ ਹੀ ਭਾਸ਼ਾ ਦੇ ਵਿੱਚ ਹੁਣ ਜਵਾਬ ਵੀ ਆਪਣੀ ਭਾਸ਼ਾ 'ਚ ਦੇਣਗੇ, ਤੇ ਆਪਣੀ ਜਿਹੜੀ ਪੁਆਧੀ ਭਾਸ਼ਾ ਦੇ ਵਿੱਚ ਇਹਨਾਂ ਨੇ ਬਹੁਤ ਨਾਮ ਰੋਸ਼ਨ ਕੀਤਾ ਹੈ ਅਤੇ ਜਿਹੜੇ ਆਸ-ਪਾਸ ਦੇ ਖਿੱਤੇ ਦੇ ਲੋਕਾਂ ਨੂੰ ਇਸ ਮਿੱਠੀ ਭਾਸ਼ਾ ਦੇ ਨਾਲ ਜਾਣੂ ਕਰਵਾਇਆ ਆਪਣੀਆਂ ਰੀਲਾਂ ਨਾਲ, ਭਾਵੇਂ ਉਹ ਹਾਸ ਰਸ ਰੀਲਾਂ ਹੋਣ, ਭਾਵੇਂ ਉਹ ਸਮਾਜਿਕ ਰੀਲਾਂ ਹੋਣ, ਉਹ ਭਾਵੇਂ ਕੋਈ ਮੈਸੇਜ ਦੇਣ ਵਾਲੀਆਂ ਰੀਲਾਂ ਹੋਣ, ਉਹਨੇ ਦੁਆਰਾ ਆਪਣੀ ਮਿੱਠੀ ਪਿਆਰੀ ਬੋਲੀ ਨੂੰ, ਪੁਆਧੀ ਭਾਸ਼ਾ ਨੂੰ ਲੋਕਾਂ ਤਾਈਂ ਜਾਣੂ ਕਰਵਾਇਆ ਹੈ। ਤੋਂ ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਦਵਿੰਦਰ ਜੜੌਤ ਜੀ ਤੁਹਾਡਾ life care foundation ਦੇ ਪੇਜ ਦੇ ਉੱਤੇ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਜੀ, ਅੱਜ ਤੁਸੀਂ ਉਚੇਚਾ ਖਾਸ ਤੌਰ ਦੇ ਉੱਤੇ ਇੱਥੇ ਓਪਨਿੰਗ ਤੇ ਪਹੁੰਚੇ ਹੋ। ਤੁਹਾਨੂੰ ਜਿਹੜੇ life care foundation ਦੇ ਜੋ ਡਾਇਰੈਕਟਰ ਸਾਹਿਬ ਆ, ਉਹਨਾਂ ਨਾਲ ਤੁਹਾਡੀ ਗੁਫ਼ਤਗੂ ਚੱਲ ਰਹੀ ਸੀ, ਤੇ ਤੁਸੀਂ ਕੀ ਕੀ ਜਾਣਿਆ ਅਤੇ ਇਹ ਸਭ ਜਾਣਨ ਤੋਂ ਬਾਅਦ ਤੁਸੀਂ ਅੱਗੇ ਕੀ ਅਹਿਦ ਲੈਂਦੇ ਹੋ ਕਿ ਤੁਸੀਂ ਇਲਾਕੇ ਦੀਆਂ ਸੰਗਤਾਂ ਨੂੰ ਆਪਣੇ ਪੇਜ ਦੇ ਮਾਧਿਅਮ ਰਾਹੀਂ ਅਤੇ ਆਪਣੇ ਤੌਰ ਤੇ, ਨਿੱਜੀ ਤੌਰ ਤੇ ਵੀ ਕਿਵੇਂ ਇਸ ਲੈਬ ਬਾਰੇ ਦੱਸੋਗੇ ਜੀ?
ਬਾਈ ਜੀ ਦੇਖੋ, ਪਹਿਲਾਂ ਤਾਂ ਬਹੁਤ ਵਧੀਆ ਉਪਰਾਲਾ ਹੋਇਆ ਹਨਾ, ਕਿਉਂਕਿ ਇੱਕ ਜੋ ਲੋਕ ਹੈ, ਹਮਾਰਾ ਏਰੀਆ ਆ, ਇਸਮਾ ਸਾਰੇ ਤਰ੍ਹਾਂ ਕੇ ਲੋਕ ਹੈ, ਹਨਾ।
ਜੀ।
ਬਹੁਤ ਪੈਸੇ ਵਾਲੇ ਵੀ ਹੈ, ਬਹੁਤ ਨਾਰਮਲ ਲੋਕ ਵੀ ਹੈ ਆ, ਜਿਹੜੇ ਜੱਦੋ ਜਹਿਦ ਕਰ ਰਹੇ ਆਪਣੀ ਜ਼ਿੰਦਗੀ ਨਾਲ, ਪੈਸੇ ਕੇ ਨਹੀਂ, ਹੈ ਨਾ। तो सबसे बढ़िया बात तो यो अभी बहुत जायज़ रेट में यहाँ टेस्ट हो रहे हैं और बढ़िया क्वालिटी के हो रहे। ਬਾਈ ਜਿਸ ਤਰ੍ਹਾਂ ਦੱਸ ਰਹੇ ਤੇ ਤੁਹਾਨੂੰ ਬਤਾ ਰਹੇ ਤੇ ਵੀ ਬਾਹਰ ਕੀ ਮਸ਼ੀਨਾਂ ਆ, ਬਹੁਤ ਜ਼ਿਆਦਾ ਵਧੀਆ ਡਾਕਟਰ ਆ। ਤੋ ਸਭ ਤੋਂ ਪਹਿਲਾਂ ਡਾਕਟਰੀ ਇਲਾਜ ਆ ਜੋ ਉਸ ਮਾ ਸਭ ਤੋਂ ਪਹਿਲ ਜਿਸ ਚੀਜ਼ ਦਾ ਸ਼ੁਰੂਆਤ ਹੁਆ ਵੀ ਤੁਹਾਨੂੰ ਦਿੱਕਤ ਕਿਆ ਆ, ਉਹ ਦਿੱਕਤ ਟੈਸਟਾਂ ਦੇ ਹੁਆ। ਔਰ ਜਿਵੇਂ ਟੈਸਟ ਤੁਹਾਨੂੰ ਕਹਿਣਾ ਸਸਤੇ ਰੇਟ ਮਾ ਵਧੀਆ ਮਿਲ ਜਾ, ਉਸ ਵਰਗੀ ਬਾਤ ਨਹੀਂ ਹੈ, ਹਨਾ।
ਜੀ, ਇਹ ਬਹੁਤ ਕੀਮਤੀ ਬੋਲ ਨੇ। ਤੁਹਾਡੇ ਵਰਗੇ ਚਿਹਰੇ ਜੋ ਸਮਾਜ ਦੇ ਵਿੱਚ ਲਗਾਤਾਰ ਵਿਚਰਦੇ ਰਹਿੰਦੇ ਨੇ, ਤੁਹਾਡਾ ਜਿਹੜਾ ਮੈਸੇਜ ਤੇ ਤੁਹਾਡਾ ਆਪਣਾ ਨਿੱਜੀ ਤੌਰ ਤੇ ਕੀ ਅਹਿਦ ਹੋਊਗਾ ਕਿ ਵੀ ਮੈਂ ਅਗਰ ਇਸ ਦੇ ਨਾਲ ਜੁੜਦਾ ਹਾਂ ਤੇ ਮੈਂ ਹੋਰ ਸੰਗਤਾਂ ਨੂੰ ਵੀ ਨਾਲ ਇਹਦੇ ਨਾਲ ਜੋੜਾਂਗਾ ਜੀ?
ਬਈ ਸਭ ਤੋਂ ਪਹਿਲਾਂ ਤਾਂ ਮੈਂ ਉਹੀ ਕਹੂੰਗਾ ਬਾਈ ਉਹਨੂੰ ਵੀ ਜਿਹੜੇ यहाँ ਉਹ ਆ ਵੀ ਮਾਰੇ ਦੋ ਜਣੇ ਹਮ ਤਾਂ ਪੱਕੇ ਹੋ ਹੀ ਗਏ ਟੈਸਟ ਕਰਾਣੇ ਨੂੰ, ਕਿਉਂਕਿ ਹਮ ਵੈਸੇ ਵੀ ਕਰਾਂਦੇ ਰਹਾ ਆਪਣੇ ਟੈਸਟ, ਹੈ ਨਾ।
ਹਾਂਜੀ।
ਤੋ ਹਮ ਦੋ ਪੱਕੇ ਹੋ ਗਏ, ਬਾਕੀ ਵੀ ਸਭ ਨੂੰ ਜੋੜਾਂਗੇ, ਕਿਉਂਕਿ ਹਮਾਰੀ ਹਮ ਰੀਲਾਂ ਵੀ ਦੇਖਾਂਗੇ, ਹਮ ਇੱਕ ਵਧੀਆ ਮੈਸੇਜ ਉਹ ਦੇ ਆਪਣੀ ਰੀਲਾਂ ਵਾ। ਜੇ ਆਪਾਂ ਕਿਸੇ ਕੀ ਪ੍ਰਮੋਸ਼ਨ ਵੀ ਕਰਾਂ तो प्रमोशन भी हम ਦੇਖ ਕਾ ਭਾਲ ਕਾ ਕਰਾਇਆ ਵੀ ਹਾਂ ਵੀ ਕਿਸੇ ਨੂੰ ਗਲਤ ਨਾ ਕੋਈ ਉਹ, ਹਨਾ। ਔਰ ਇਹ तो ਇੱਕ ਪੁੰਨ ਦਾ ਕੰਮ ਹੈ ਬਾਈ।
ਜੀ।
ਹਰ ਜੋ ਥਾਰੀ ਜਿਤਨੀ ਵੀ ਥਾਰੀ ਸੰਸਥਾ ਆਇਓ, ਇਸਕੇ ਜਿਤਨੇ ਵੀ ਥਾਨਾ ਆਪਣੇ ਓਪਨ ਕਰੇ ਵੇ ਹੈ, ਹਨਾ, LifecareFoundation ਦਾ ਜਿਤਨੇ ਵੀ ਆਪਣੇ ਓਪਨ ਕਰੀ ਵੀ ਆ, ਲੈਬੋਰਟਰੀਆਂ ਓਪਨ ਕਰੀ ਵੀ ਆ, ਸਾਰੀ ਗੁਰਦੁਆਰੇ ਘਰਾਂ ਵਾ, ਗੁਰਦੁਆਰਿਆਂ ਵਾ, ਹਨਾ।
ਹਾਂਜੀ। ਜੀ।
ਸਭ ਤੋਂ ਬੜੀ ਬਾਤ ਆ ਬਾਈ ਉਹ। ਔਰ ਗੁਰਦੁਆਰਾ ਸਾਹਿਬ ਆਓ, ਗੱਲੋਂ ਮੱਥਾ ਟੇਕੋ, ਦਰਸ਼ਨ ਕਰੋ, ਬਾਬੇ ਬਾਰੇ ਦੁਆਵਾਂ ਲਿਹੋ, ਗੱਲੋਂ ਲੰਗਰ ਪਾਨ ਕਰੋ, ਹਨਾ, ਛਕੋ, ਬਾਕੀ ਆਪਣੇ ਟੈਸਟ ਵੀ ਕਰਾ ਕੇ ਜਾਓ, ਔਰ ਉਹ ਵੀ ਬਹੁਤ ਜਾਇਜ਼ ਰੇਟ ਮਾ ਆ।
ਹਾਂਜੀ। ਅੱਛਾ, ਤੁਹਾਡੇ ਇਲਾਕੇ ਵਿੱਚ ਖਾਸ ਤੌਰ ਦੇ ਉੱਤੇ ਤੇ ਇਹ ਤਾਂ ਇੱਕ ਵਰਦਾਨ ਦਾ ਸਥਾਨ ਕਿਹਾ ਜਾਂਦਾ, ਬੜਾ ਹੀ ਮੁਕੱਦਸ ਸਥਾਨ ਹੈ, ਹਨਾ ਜੀ, ਕੌਮ ਦਾ, ਇਕੱਲੇ ਕੌਮ ਦੇ ਨਹੀਂ, ਭਾਵੇਂ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਕੋਈ ਬੰਦਾ ਹੋਵੇ, ਇੱਥੇ ਜ਼ਰੂਰ ਆ ਕੇ ਨਤਮਸਤਕ ਹੁੰਦਾ ਹੈ ਨਾ। ਤੁਸੀਂ ਇਤਿਹਾਸ ਸਭ ਜਾਣਦੇ ਹੀ ਹੋ ਤੇ ਇਹ ਚੀਜ਼ ਜ਼ਰੂਰੀ ਸੀ ਕਿ ਇਸ ਸਥਾਨ ਤੇ ਜਿਸ ਤਰ੍ਹਾਂ ਕੁਝ ਬੱਚੇ ਠੀਕ ਹੁੰਦੇ ਨੇ, ਹਨਾ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਦਾ ਇਤਿਹਾਸ ਅਸੀਂ ਜਾਣਦੇ ਹਾਂ, ਤੇ ਉਸੇ ਤਰ੍ਹਾਂ ਬੜੀ ਵੱਡੀ ਜ਼ਰੂਰਤ ਸੀਗੀ ਇਸ ਸਥਾਨ ਤੇ ਇਹੋ ਜਿਹੇ ਲੋਕ ਭਲਾਈ ਦੇ ਕੰਮਾਂ ਦੀ, ਜੋ life care foundation ਨੇ ਸ਼ੁਰੂਆਤ ਕੀਤੀ ਹੈ।
यहाँ तो है ही है ਤੀ ਜੀ, ਚਲੋ ਹਨਾ, ਗੁਰਦੁਆਰਾ ਸਾਹਿਬ ਮਾ ਦੁਨੀਆ ਆ ਵੀ ਰਹੀ ਆ, ਹਨਾ। ਜਿਸ ਤਰ੍ਹਾਂ ਇਤਿਹਾਸ ਵੀ ਆ ਜੋ ਯਹਾਂ ਕਾ, ਹਰ ਜੋ ਆਪਣੇ ਅੱਠਵੇਂ ਪਾਤਸ਼ਾਹੀ ਕਾ ਵੀ ਇਤਿਹਾਸ ਆ, ਹਨਾ, ਮਰੀਜ਼ਾਂ ਕੇ ਇਲਾਜ ਕਰਾਂਦੇ, ਹਨਾ, ਤੋ ਉਸ ਵਾਸਤੇ ਤਾਂ ਬਹੁਤ ਵਧੀਆ, ਹਨਾ। ਬਾਕੀ ਵੀ ਬਾਈ ਜੋ ਲੋੜ ਹੈ, ਇਹ ਤਾਂ ਹਰੇਕ ਜਗ੍ਹਾ ਲੋੜ ਹੈ ਇਸ ਚੀਜ਼ ਕੀ ਤਾਂ, ਕਿਉਂਕਿ ਕੋਈ ਵੀ ਡਾਕਟਰ ਹੈ ਜਾਂ ਕੋਈ ਬੰਦਾ, ਹਮ ਆਪਣੀ ਨਾਰਮਲ ਬਾਤ ਮਾ ਆ ਜਾ, ਡਾਕਟਰ ਪਾ ਜਹਾ ਆ, ਡਾਕਟਰ ਜਾਂ ਟੈਸਟ ਲਿਖ ਦੇ ਨਾ ਬੰਦੇ ਨੂੰ, ਜਦੀ ਕੰਪਨੀ ਛਿੜ ਜਾ ਵੀ ਲੈ ਬਈ 2000 ਤੋਂ ਇੱਧਰ ਨੂੰ ਗਏ, ਕਿਉਂਕਿ ਟੈਸਟ ਬਹੁਤ ਮਹਿੰਗੇ ਆ। ਡਾਕਟਰਾਂ ਦਾ ਵੀ ਸਿਸਟਮ ਆ ਵਿੱਚ ਮਾ ਕਮਿਸ਼ਨਾਂ ਕਮਿਸ਼ਨਾਂ ਜੋ ਥਾਰਾ ਇਹ ਕੰਮ ਆ ਬਾਈ, ਦਿਲ ਬਾਗੋ ਬਾਗ ਹੋ ਗਿਆ ਦੇਖ ਕੇ, ਮਾਰੇ ਇਲਾਕੇ ਵਾਲੇ ਵਾਸਤਾ ਬਹੁਤ ਵਧੀਆ ਹੋਇਆ। ਮੈਂ ਤਾਂ ਇਹੀ ਕਹੂੰਗਾ ਸਭ ਨੂੰ ਵੀ ਆਓ, ਟੈਸਟ ਕਰਾਓ, ਬੜੇ ਜਾਇਜ਼ ਰੇਟ ਆ ਬਾਈਆਂ ਕੇ, ਹਰ ਵਧੀਆ ਕੁਆਲਿਟੀ ਨਾਲ ਤੁਹਾਨੂੰ ਟੈਸਟ ਮਿਲਾਂਗੇ, ਸਾਰੇ ਟੈਸਟ ਮਿਲਾਂਗੇ। ਹਰ ਮੈਂ ਤਾਂ ਆਪ ਯਹੀਂ ਕਰਾਈ ਕਰੂੰਗਾ ਬਾਈ, ਜਦੀ ਮੈਂ ਕਹਿ ਰਿਹਾ ਮੇਰਾ ਨਾਮ ਲਿਖ ਲਿਓ ਬਾਈ ਪੱਕਾ,
ਹਾਂ, ਬਿਲਕੁਲ, ਬਿਨਾਂ ਸ਼ੱਕ ਜੀ, ਤੁਹਾਡੀ ਨਿੱਜੀ ਦੁਆਵਾਂ ਦੀ।
ਪੱਕੇ ਆ, ਹਾਂ ਜੀ।
ਹਾਂਜੀ, ਤੇ ਬਾਕੀ ਤੋਂ ਤੁਸੀਂ ਇੱਕ ਮੈਸੇਜ ਜ਼ਰੂਰ ਦਿਓ, ਤੁਹਾਡਾ ਚਿਹਰਾ ਇੱਕ ਜਾਨਸ਼ੀਨ ਚਿਹਰਾ ਹੈ ਨਾ, ਕਿ ਜਿਹੜੀ ਸੰਗਤਾਂ ਇਸ ਨੂੰ ਦੇਖ ਰਹੀਆਂ ਨੇ, ਤੁਹਾਡਾ ਤੋਂ ਵਿਸ਼ਵਾਸ, ਤੁਸੀਂ ਆਪ ਖੁਦ ਇੱਥੇ ਆ ਕੇ ਜਿਹੜਾ ਤਜਰਬਾ ਲਿਆ ਹੈ, ਤੁਸੀਂ ਸਾਰੀ ਜਾਣਕਾਰੀ ਲਈ ਹੈ, ਉਹਨਾਂ ਨੂੰ ਤੁਹਾਡਾ ਇੱਕ ਮੈਸੇਜ ਜ਼ਰੂਰ ਹੋਏ।
भाई, मैसेज तो यही है, जितने की मेरी भाई गैल बात हुई है, जितने के भाई उनके सेंटर हैं, कितने सेंटर हैं जी अपने टोटल?
ਹੁਣ 160 ਦੇ ਕਰੀਬ, 159 ਹੋ ਗਏ ਹਨ ਜੀ।
159 हो गए Punjab में आ, कितने हरियाणा में हो गए?
ਹਾਂਜੀ।
बहुत Punjab में, ਨਵੇਂ ਹਰਿਆਣੇ में 10-12 ਕਹਿੰਦੇ ਤੇ ਬਾਈ, ਹੈ ਨਾ?
ਹਾਂਜੀ।
ਮੇਰੇ ਪ੍ਰੋਪਰ ਯਾਦ ਨਹੀਂ। ਤੋ ਬਾਈ ਜੀ ਬਹੁਤ ਵਧੀਆ ਵਰਕ ਕਰ ਰਹੇ ਆ, ਕੰਮ ਕਰ ਰਹੇ ਆ, ਜਦੀ ਇਤਨੇ ਅੱਗਾ ਵਧ ਗਏ, ਹਨਾ? ਤੋ ਬਾਈ ਬਹੁਤ ਵਧੀਆ ਆ। ਬਾਕੀ ਦੇਖੋ, ਮੈਂ ਟੈਸਟ ਕਰਾਣੇ ਸ਼ੁਰੂ ਕਰੂੰਗਾ ਥਾਰੇ ਦੇ। ਮੈਂ ਪਹਿਲਾਂ ਤੋਂ ਕਰਾਈ ਨਹੀਂ, ਹਨਾ, ਮੈਂ ਵੀ ਕਰਾਣੇ ਸ਼ੁਰੂ ਕਰੂੰਗਾ। ਜਿਉਂ ਜਿਉਂ ਕਰਾਵਾਂਗੇ ਆਪਾਂ ਆਪਣੇ ਕਹਿਣਾ ਮਾਰੀ ਤੋਂ ਲਾਈਫ ਕਹਿਣਾ ਸੋਸ਼ਲ ਮੀਡੀਆ ਵਾਲੇ ਕੀ ਤੋਂ ਇੱਕ ਖੁੱਲੀ ਕਿਤਾਬ ਆ।
ਤੁਹਾਡਾ ਦਾਅਵਾ ਤੇ ਯਕੀਨ ਦੋਨੋਂ ਪੱਕੇ ਹੋ ਜਾਣਗੇ।
ਪੱਕੇ, ਹਾਂ, ਖੁੱਲੀ ਕਿਤਾਬ ਹੁਆ। ਦੇਖ, ਜੂੰ ਜੂੰ ਮੈਂ ਕਰਾਉਂਗਾ, ਆਪਾਂ ਤੋਂ ਸਟੋਰੀ ਮਾ, ਰੀਲ ਮਾ ਸਭ ਸ਼ੇਅਰ ਕਰਦੇ ਚਲੇ ਜਾਵਾਂਗੇ।
ਇਹ ਬਹੁਤ ਮੁਹੱਬਤ ਵਾਲੀ ਗੱਲ ਹੈ ਜੀ ਤੁਹਾਡੀ।
ਲੋਕਾਂ ਨੂੰ ਬਤਾਉਂਦੇ ਚਲੇ ਜਾਵਾਂਗੇ, ਆਪਣਾ ਕੋਈ ਪਰਦਾ ਨਹੀਂ ਭਾਈ। ਦੇਖੀ, ਮੈਂ ਸਵੇਰੇ ਖੇਤਾਂ ਪਾਣੀ ਦੇ ਰਿਹਾ ਤਾਂ ਆਪਾਂ ਉਸਕੀ ਵੀ ਸਟੋਰੀਆਂ ਪਾ ਕੇ ਆਏ ਆ, ਠੀਕ ਹੈ ਨਾ, ਪਾਣੀ ਦੇ ਰਹੇ ਤੇ ਕੋਈ ਲੁਕੋ ਵਾਲੀ ਬਾਤ ਨਹੀਂ ਬਾਈ। ਜੈਸੀ ਜ਼ਿੰਦਗੀ ਮਾਰੀ ਹੈ ਆਪਾਂ ਸ਼ੇਅਰ ਕਰਦੇ ਹਾਂ, ਜੋ ਜੋ ਯਹਾਂ ਵੀ ਕਰਾਂਦੇ ਰਹਾਂਗੇ, ਜੋ ਜੋ ਹੋਆਗਾ ਆਪਾਂ ਸ਼ੇਅਰ ਕਰਦੇ ਚਲੇ ਜਾਵਾਂਗੇ, ਜੈਸਾ ਫੀਲ ਹੁੰਦਾ ਚਲੇ ਜਾਏਗਾ।
ਜੀ, ਬਾਕੀ ਜਿਵੇਂ ਗੱਲ ਕੀਤੀ ਜਾਵੇ, ਬਹੁਤ ਮਰੀਜ਼ਾਂ ਦੇ ਅਸੀਂ ਉਹਨਾਂ ਦੇ ਰਿਵਿਊ ਲੈਂਦੇ ਹਾਂ, ਉਹ ਕਹਿੰਦੇ ਨੇ ਅਸੀਂ 5-5 ਸਾਲ ਤੋਂ ਪੀਜੀਆਈ ਇਲਾਜ ਕਰਾ ਰਹੇ ਹਾਂ, ਵੱਡੇ ਹੋਮੀ ਭਾਬਾ, ਟਾਟਾ, ਇੰਡਸ, ਪਾਰਸ, ਏਮਸ, ਹਰ ਹਸਪੀਟਲ ਤੋਂ ਇਲਾਜ ਕਰਾਉਂਦੇ ਨੇ, ਰਿਪੋਰਟ ਪ੍ਰਵਾਨਿਤ ਹੁੰਦੀ ਹੈ। ਤੁਹਾਨੂੰ ਪਤਾ ਹੀ ਹੋਣਾ ਪਹਿਲਾਂ ਕਿ NABL certified ਹੈ, ਕਿ ਇੱਕ ਵੱਡਾ ਜਿਹੜਾ ਵਰਦਾਨ, ਜਿਵੇਂ ਆਮ ਵਰਗ, ਨਿਮਨ ਵਰਗ, ਮੱਧ ਵਰਗ ਹੈ ਨਾ, ਉੱਚ ਵਰਗ, ਹਰ ਤਰ੍ਹਾਂ ਦੇ ਬੰਦੇ ਲਈ ਵੱਡਾ ਵਰਦਾਨ ਸਾਬਿਤ ਹੋਣ ਵਾਲੀ ਹੈ ਜੀ ਇਹ ਵਾਲੀ laboratory.
ਉਹ ਤਾਂ ਹੈ ਹੀ ਹੈ ਬਾਈ ਜੀ। ਬਾਤ ਸਭ ਤੋਂ ਪਹਿਲੀ ਬਾਤ ਤਾਂ ਇਹ ਆ, ਸਭ ਤੋਂ ਮੇਨ ਚੀਜ਼ ਦੇਖੋ, ਮੇਰੀ ਘਰ ਵਾਲੀ ਖੜੀ ਗੱਲ, ਠੀਕ ਹੈ, ਘਰ ਵਾਲੀ ਹੋ ਗਈ, ਮਾਂ ਬਾਪ ਹੋ ਗਏ, ਸਾਰਾ ਇੱਕ ਪਿਆਰ ਹੋਆ, ਰਿਸ਼ਤਾ ਹੋਆ ਇੱਕ। ਹੁਣ ਤੇ ਸਭ ਤੋਂ ਕੀਮਤੀ ਚੀਜ਼ ਜੋ ਬੰਦਾ ਸਭ ਤੋਂ ਪਹਿਲਾਂ ਆਪਣਾ ਸਰੀਰ ਹੈ। ਜਦ ਆਪਣਾ ਸਰੀਰ ਵਧੀਆ ਹੋਗਾ, ਜਦੀ ਮੈਂ ਘਰ ਵਾਲੀ ਵਾਸਤਾ ਹੂੰ, ਜਦੀ ਮੈਂ ਆਪਣੇ ਮਾਂ ਬਾਪ ਵਾਸਤਾ ਕੁਝ ਕਰ ਸਕੂੰ, ਆਪਣੇ ਬੱਚਿਆਂ ਵਾਸਤਾ। ਔਰ ਸਰੀਰ ਵਧੀਆ ਰੱਖਣੇ ਵਾਸਤਾ ਅੱਜ ਕੇ ਟਾਈਮ ਮਾ laboratory ਤੇ ਵਧੀਆ ਕੁਝ ਨਹੀਂ ਹੈ। ਕਿਉਂਕਿ ਮੇਰੀ ਗੈਲ ਥੋੜੇ ਦਿਨ ਪਹਿਲਾਂ ਹੋਕਾ ਹਟਿਆ, ਮੈਂ ਆਪ ਨੂੰ ਇੱਕ ਵਾਕਿਆ ਸੁਣਾਊਂ। ਮੇਰੀ ਗੈਲ ਨਾ ਪਿੱਛੇ 2-4 ਮੰਥ ਤੇ ਹੋ ਰਿਹਾ ਤਾਂ ਵੀ ਕੰਮ ਕਰਨੇ ਨੂੰ ਜੀ ਨਹੀਂ ਕਰਾ ਤਾ ਬਈ।
ਹਾਂਜੀ।
ਕੋਈ ਚੀਜ਼ ਪੜੀ ਆ, ਪੜੀ ਆ, ਪੜੀ ਰਹਿਣ ਦੇ ਯਾਰ, ਕੋਈ ਨਹੀਂ, ਹਨਾ।
ਹਾਂਜੀ।
ਵੀ ਚੱਕਰ ਪਤਾ ਨਹੀਂ ਕਿਆ ਹੋ ਰਿਹਾ, ਮੈਨੂੰ ਨਹੀਂ ਪਤਾ। ਫਿਰ ਮੈਂ ਟੈਸਟ ਕਰਾਏ ਤਾਂ ਉਸ ਵਕਤ ਕੁਝ ਵਿਟਾਮਿਨ ਘਟੇ ਵੀ ਆਏ। ਮੈਂ ਡਾਕਟਰ ਨੂੰ ਦਿਖਾਇਆ, ਡਾਕਟਰ ਕਹਿ ਰਿਹਾ ਵੀ ਤੇਰੀ ਨਹੀਂ ਨਹੀਂ ਵਿਟਾਮਿਨ ਘਟ ਰਹੇ ਆ, ਔਰ ਤੇਰੀ ਗੈਲ ਇਸ ਤਰ੍ਹਾਂ ਹੋ ਰਿਹਾ ਵੀ ਤੇਰਾ ਕੰਮ ਕਰਨੇ ਨੂੰ ਜੀ ਨਹੀਂ ਕਰਦਾ, ਤੇਰਾ ਨਿਊ ਨਹੀਂ ਹੁੰਦਾ।
ਉੱਠਣ ਨੂੰ ਦਿਲ,
ਮੈਂ ਕਿਹਾ ਹਾਂ, ਹਾਂ, ਥਕਾਵਟ। ਮੈਂ ਕਿਹਾ ਹਾਂ ਜੀ, ਸਾਰਾ ਕੁਝ ਇਸ ਤਰ੍ਹਾਂ ਹੀ। ਉਹਨਾਂ ਦਵਾਈ ਦੀ, ਦਵਾਈ ਦੀ ਤਾਂ ਬਈ ਮੈਂ ਮਹੀਨਾ ਖੰਡ ਖਾਈ ਆ, ਮੈਂ ਕਹਿਣਾ ਉਹੀ ਘੋੜੇ ਦੀ ਤਰ੍ਹਾਂ ਦੌੜੇ ਫਿਰ ਆਇਆ, ਉਹੀ ਕੰਮ ਕਰਨੇ ਨੂੰ ਜੀ ਕਰਨ ਲੱਗਿਆ, ਹਨਾ, ਸਾਰਾ ਕੁਝ ਹੋ ਗਿਆ। ਤੋ ਵੀ ਜਦ ਇੱਧਰ ਗਿਆ, ਮੈਂ ਟੈਸਟ ਕਰਾਈ, ਜਦ ਹੀ ਪਤਾ ਲੱਗਿਆ ਨਾ ਜੋ ਟੈਸਟ ਕਰਾਇਆ ਜਦ ਹੀ ਪਤਾ ਲੱਗਿਆ ਵਿਟਾਮਿਨ ਘਟ ਗਿਆ, ਕੁਝ ਵੀ ਹੋ ਗਿਆ। तो भाई ਇਹ ਚੀਜ਼ਾਂ ਬਹੁਤ ਜ਼ਰੂਰੀ ਹੈ, ਹਰ ਚੀਜ਼ ਜਾਇਜ਼ ਰੇਟ ਮੈਂ ਮਿਲ ਜਾ।
ਜੇ ਮੈਂ ਗੱਲ ਥੋੜੀ ਜਿਹੀ ਖੋਲਾਂ ਕਿ ਆਮ ਤੌਰ ਤੇ ਦੋ ਹੀ ਵਿਟਾਮਿਨ ਜ਼ਿਆਦਾ ਕਰਾਏ ਜਾਂਦੇ ਨੇ, ਵਿਟਾਮਿਨ ਡੀ ਤੇ ਬੀ। ਉਹ ਬਾਹਰ ਜੇ ਦੋਨੋਂ ਕਿਸੇ ਵੱਡੀ ਐਨਏਬੀਐਲ ਲੈਬ ਤੋਂ ਕਰਾਣੇ ਪੈਣ ਤਾਂ ਘੱਟੋ ਘੱਟ 12, 13, 1400 ਤੱਕ ਵੀ ਲੱਗ ਜਾਂਦਾ ਹੈ।
ਆਰਾਮ ਤੇ ਬਾਈ।
ਤੇ ਉਹੀ ਟੈਸਟ 450 ਦੇ ਹੋ ਜਾਣੇ ਆ ਦੋਨੋਂ ਇੱਥੇ, ਫਰਕ ਦੇਖੋ।
ਹਾਂ, ਦੇਖੋ, ਚਲੋ ਆਪਾਂ ਤਾਂ ਸੋਸ਼ਲ ਮੀਡੀਆ ਵਾਲੇ ਆ, ਆਪਾਂ ਨੂੰ ਤਾਂ ਹਰੇਕ ਬੰਦਾ ਡਿਸਕਾਊਂਟ ਦੇ। ਜਿਸ ਪਾ ਮੈਂ ਟੈਸਟ ਕਰਾਉਣ ਗਿਆ ਤਾਂ ਉਸ ਬਾਈ ਨੇ ਵੀ ਡਿਸਕਾਊਂਟ ਕੀ ਗੱਲ ਕਰੇ ਹਨਾ, ਬਾਈ ਕੋਈ ਚੱਕਰ ਨਹੀਂ, ਨਹੀਂ ਨਹੀਂ ਰਹਿਣ ਦੇ, ਆਪਾਂ ਫਿਰ ਵੀ ਅਗਲੇ ਨੂੰ ਦੇ ਕੇ ਆਏ। ਪਰ ਬਾਈ ਆਮ ਬੰਦੇ ਵਾਸਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਆ, ਕਿਉਂਕਿ
ਇੱਥੇ ਤਾਂ ਪਹਿਲਾਂ ਹੀ ਬੜਾ ਡਿਸਕਾਊਂਟ ਹੈ।
ਹਾਂ, ਸਰੀਰ ਮਾ ਕੁਛ ਨਹੀਂ ਹੈ ਬੰਦੇ ਕੇ, ਟੈਸਟ ਕਰਾਣੇ। ਜਿਹੜੇ ਬੰਦਾ ਭਲਿਆ ਚੰਗਾ, ਕਹਿੰਦੇ ਮਾਰੀ ਬੋਲੀ ਮਗਾ ਭਲਿਆ ਚੰਗਾ, ਉਹਨੂੰ ਵੀ ਆਪਣੇ 2-4 ਮਹੀਨੇ ਬਾਅਦ, 6 ਮਹੀਨੇ ਬਾਅਦ ਤੋਂ ਜ਼ਰੂਰੀ ਆ, 2-4 ਮਹੀਨੇ ਬਾਅਦ ਜੇ ਟੈਸਟ ਕਰਾ ਲੇ ਬੋਡੀ ਕੇ, ਉਸ ਵਰਗੀ ਬਾਤ ਨਹੀਂ ਹੈ। ਜਿਹੜੇ ਬੰਦੇ ਬਿਮਾਰ ਆ ਉਨਕੀ ਨੀਡ ਤਾਂ ਹੋਈ ਆ, ਆਮ ਬੰਦੇ ਨੂੰ ਵੀ ਟੈਸਟ ਕਰਾ ਲੈਣਾ ਚਾਹੀਏ, ਪਤਾ ਲੱਗਦਾ ਰਹਾ ਵੀ ਮਾਰੇ ਮੈਂ ਕਿਆ ਦਿੱਕਤ ਆ ਰਹੀ, ਕਿਆ ਨਹੀਂ ਆ ਰਹੀ।
ਜੀ, ਅਖੀਰਲੇ ਦੋ ਸਵਾਲ ਤੋਂ ਮੈਂ ਕਹਿਣਾ ਚਾਹੂੰਗਾ ਤੇ ਜਿਵੇਂ ਫਾਊਂਡੇਸ਼ਨ ਨੇ ਤਕਰੀਬਨ 1.5 ਸਾਲ ਪਹਿਲਾਂ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਇੱਕ ਚੀਜ਼ ਨੂੰ ਮਹਿਸੂਸਿਆ ਹੈ ਨਾ ਸਾਡੇ ਡਾਇਰੈਕਟਰ ਸਾਹਿਬਾਨ ਨੇ ਕਿ ਵੀ ਜੋ ਕੈਂਸਰ ਅਤੇ ਡਾਇਲਸਿਸ ਦੇ ਮਰੀਜ਼ ਨੇ, ਉਹਦਾ ਤਾਂ ਪਹਿਲਾਂ ਹੀ ਬੜਾ ਲੱਕ ਟੁੱਟ ਚੁੱਕਿਆ ਹੁੰਦਾ ਇਲਾਜ ਕਰਾਉਣ ਦੇ ਦੌਰਾਨ ਹੈ ਨਾ, ਤੇ ਉਸ ਨੂੰ ਜਿਹਦੀ ਕੀਮੋਥੈਰੇਪੀ ਚੱਲ ਰਹੀ ਹੈ, ਮਹੀਨੇ 'ਚ 4 ਵਾਰ ਹੈ, 6 ਵਾਰ ਹੈ, ਡਾਇਲਸਿਸ ਭਾਵੇਂ 2 ਵਾਰ, 3 ਵਾਰ, 8 ਵਾਰ ਹੈ, ਕਈਆਂ ਦੀ 8-8 ਵਾਰ ਵੀ ਹੁੰਦੀ ਹੈ, ਵੀ ਉਹਨੂੰ ਡਾਇਲਸਿਸ ਤੋਂ ਪਹਿਲਾਂ ਹੋਣ ਵਾਲੇ ਟੈਸਟ, 37 ਟੈਸਟ ਕਿਡਨੀਆਂ ਦੇ ਅਤੇ CBC ਦੇ ਖੂਨ ਦੇ ਟੈਸਟ ਅਤੇ ਜੋ ਲੀਵਰ ਫੰਕਸ਼ਨ ਟੈਸਟ ਨੇ, ਕੀਮੋਥੈਰੇਪੀ ਤੋਂ ਪਹਿਲਾਂ ਹੋਣ ਵਾਲੇ LFT, KFT ਤੇ CBC ਦੇ ਜਿਹੜੇ ਟੈਸਟ ਨੇ, ਉਹ ਬਿਲਕੁਲ ਜਿਹੜੇ ਫ੍ਰੀ ਕੀਤੇ ਜਾਂਦੇ ਨੇ। ਕਾਰਡ ਬਣੇ ਹੋਏ ਨੇ, ਬਿਨਾਂ ਕਿਸੇ ਕਾਗਜ਼ੀ ਕਾਰਵਾਈ ਤੋਂ ਕਾਰਡ ਦਿਖਾਉਂਦੇ ਨੇ, ਆਪਣੇ ਟੈਸਟ ਕਰਾਉਂਦੇ ਨੇ ਤੇ ਜਾ ਕੇ ਰਿਪੋਰਟ ਲੈ ਕੇ PGI ਤੋਂ ਜਾਂ ਕਿਸੇ ਵੱਡੇ ਹਸਪੀਟਲ ਟਾਟਾ ਵਰਗਿਆਂ ਤੋਂ ਦਵਾਈ ਲੈ ਲੈਂਦੇ ਨੇ। ਇਹ ਜਿਹੜਾ ਚੀਜ਼ ਸਿਰਜੀ ਗਈ ਮਨੁੱਖਤਾ ਦੀ ਭਲਾਈ ਲਈ, ਅੱਜ 1000 ਦੇ ਕਰੀਬ ਜੋ ਐਸੇ ਪੇਸ਼ੈਂਟ ਨੇ ਜੋ ਕੀਮੋਥੈਰੇਪੀ ਤੇ ਡਾਇਲਸਿਸ ਦੇ ਫ੍ਰੀ ਇਲਾਜ ਕਰਾਉਂਦੇ ਨੇ, ਇਹਦੇ ਬਾਰੇ ਤੁਹਾਡਾ ਥਾਟ ਤੇ ਤੁਹਾਡੇ ਅਹਿਸਾਸ ਕੀ ਹੋਣਗੇ?
ਨਹੀਂ, ਬਹੁਤ ਵਧੀਆ। ਮੈਂ ਤਾਂ ਆ ਬਾਈ ਨੂੰ ਦੇਖ ਕੇ ਵੀ ਬਾਈ ਇਤਨਾ ਵਧੀਆ ਕੰਮ ਕਰ ਰਹੇ ਆ, ਬਹੁਤ ਵਧੀਆ ਲੱਗਿਆ ਬਾਈ ਨੂੰ ਦੇਖ ਕੇ। ਬਾਈ ਮਾਰੇ ਇਲਾਕੇ ਕਾ, ਮੈਨੂੰ ਯੋ ਬੜੀ ਖੁਸ਼ੀ ਹੋਈ, ਮਾਰੇ ਇਲਾਕੇ ਕਾ ਬਾਈ ਇਤਨਾ ਬੜਾ ਕੰਮ ਕਰ ਰਿਹਾ, ਇਤਨਾ ਵਧੀਆ ਕੰਮ ਕਰ ਰਿਹਾ, ਇਤਨੇ ਲੋਕਾਂ ਦੀ ਭਲਾਈ ਵਾਸਤਾ ਕਰ ਰਹੇ। ਬਾਈ ਨਾਲ ਜੋ ਬਾਈ ਕੀ ਗੱਲ ਮੇਰੀ ਕਹਿਣਾ ਗੁਫ਼ਤਗੂ ਕਰੇ ਤੇ ਆਪ ਬਾਤਚੀਤ ਹੋਈ ਆ, ਉਸ ਮਾ ਬਾਈ ਤੇ ਪਤਾ ਲੱਗਿਆ ਬਾਈ ਉਹਨਾਂ ਅੰਦੋਲਨ ਚੱਲਿਆ ਤਾਂ ਆਪਣਾ, ਉਸ ਮਾ ਵੀ ਹਨਾ, ਇਹ ਹੜ੍ਹ ਆਏ ਤੇ ਉਸ ਮਾ ਵੀ ਬਾਈ ਹਰੇਕ ਜਗ੍ਹਾ ਸੇਵਾ ਕਰਾਂ। ਪਹਿਲਾਂ ਤਾਂ ਉਹ ਬਹੁਤ ਬੜੀ ਸੇਵਾ ਇਤਨੇ ਗੁਰਦੁਆਰਾ ਸਾਹਿਬ ਮਾ ਕਰ ਰਹੇ ਹਨਾ, ਫਿਰ ਜਹਾਂ ਵੀ ਲੋੜ ਪੜਾ ਵਹਾਂ ਵੀ ਬਾਈ ਉਹਨੂੰ ਸੇਵਾ ਕਰਾਂ, ਤਾਂ ਬਹੁਤ ਵਧੀਆ ਬਾਤ ਆ। ਧੰਨ ਧੰਨ ਹੋ ਗਿਆ ਮੈਂ ਵੀ ਬਾਈ ਕੇ ਗੈਲ ਬਾਤ ਕਰਕੇ ਦਰਸ਼ਨ ਕਰਕੇ।
ਬਿਲਕੁਲ, ਇਹ ਜੋ ਮੇਲੇ ਗੇਲੇ ਨੇ ਸਦਾ ਜਾਂਦੇ ਰਹਿਣਗੇ, ਜੱਗ ਜਿਉਂਦਿਆਂ ਦੇ ਮੇਲੇ, ਮਿਲਦੇ ਗਿਲਦੇ ਰਹਿਣਾ ਹਮੇਸ਼ਾ ਆਪਣਾ। ਤੇ ਇੱਕ ਆਖਰੀ ਸਵਾਲ ਕਿ ਖਾਸ ਤੌਰ ਤੇ ਜੋ ਹਰਿਆਣਾ ਪ੍ਰਬੰਧਕ ਕਮੇਟੀ ਹੈ, ਜਿਨ੍ਹਾਂ ਨੇ ਥਾਂ ਮੁਹੱਈਆ ਕੀਤੀ ਹੈ ਲੋਕਾਂ ਦੀ ਭਲਾਈ ਵਾਸਤੇ, ਸੇਵਾਵਾਂ ਵਾਸਤੇ, ਇਹ ਜੋ ਜਗ੍ਹਾ ਪ੍ਰਦਾਨ ਕਰਾਈ ਹੈ, ਉਹ ਕਮੇਟੀ ਵਾਸਤੇ ਸਰਦਾਰ ਜਗਦੀਸ਼ ਸਿੰਘ ਜੀ ਝੀਂਡਾ ਜੀ ਪ੍ਰਧਾਨ ਸਾਹਿਬ ਜੋ ਮੌਜੂਦਾ ਨੇ, ਤੇ ਉਹਨਾਂ ਵਾਸਤੇ ਤੁਹਾਡੇ ਚੰਦ ਅਹਿਸਾਸ ਲਫ਼ਜ਼ ਕੀ ਹੋਣਗੇ ਕਿ ਬਹੁਤ ਵੱਡੀ ਜਿਹੜੀ ਗੱਲ ਜ਼ਿੰਮੇਵਾਰੀ ਨਾਲ ਲੈ ਕੇ ਸੈਂਟਰ ਖੁਲਵਾਇਆ ਜੀ ਉਹਨਾਂ ਨੇ?
ਨਹੀਂ, ਬਹੁਤ ਵਧੀਆ ਬਾਤ ਹੈ ਜੀ।
ਕਿਉਂਕਿ ਕੋਈ ਵੀ ਅੱਛਾ ਕੰਮ ਹੋ ਰਿਹਾ, ਗੁਰਦੁਆਰਾ ਸਾਹਿਬ ਆ, ਇਹ ਹਮਾਰੀ ਭਾਵਨਾ ਅੱਛਾਈ ਕੰਨੀ ਜੁੜੀ ਵੀ ਹੈ ਨਾ, ਅੱਛੇ ਕੰਨੀ ਦੇਖਾਂ ਹਮ ਜਦ ਵੀ ਗੁਰਦੁਆਰਾ ਸਾਹਿਬ ਨੂੰ। ਜਦ ਗੁਰਦੁਆਰਾ ਸਾਹਿਬ ਮਾ ਦੇਖੋ ਕਈ ਵਾਰ ਗਲਤ ਕੰਮ ਵੀ ਹੁੰਦੇ ਪਾਏ ਗਏ ਬਹੁਤ ਜਗ੍ਹਾ, ਜਦ ਕਿਸੇ ਗੁਰਦੁਆਰਾ ਸਾਹਿਬ ਮਾ ਅੱਛੇ ਕੰਮ ਹੋ ਰਹੇ ਆ, ਉਸ ਤੇ ਵਧੀਆ ਅੱਛੀ ਬਾਤ ਤਾਂ ਕੋਈ ਹੈ ਹੀ ਨਹੀਂ ਭਾਈ, ਠੀਕ ਹੈ ਨਾ ਬਾਤ? ਤੋ ਉਹਨਾਂ ਅੱਛਾਈ ਵਾਸਤਾ ਤੁਹਾਨੂੰ ਇਹ ਜਗ੍ਹਾ ਦੀ ਹੈ ਵੀ ਅੱਛਾ ਕੰਮ ਹੋਵਾਗਾ। ਪਹਿਲਾਂ ਸਭ ਤੋਂ ਬੜੀ ਬਾਤ ਤਾਂ ਜੋ ਕੋਈ ਗਲਤ ਹੁੰਦੇ ਜਾਂ ਥਮ ਆਪਣੇ ਪ੍ਰੋਫਿਟ ਵਾਸਤਾ ਕੁਝ ਕਰਦੇ ਹੁੰਦੇ, ਲੋਕਾਂ ਨੂੰ ਠੱਗਦੇ ਹੁੰਦੇ, ਤੁਹਾਨੂੰ ਯਹਾਂ ਜਗ੍ਹਾ ਮਿਲਾ ਹੀ ਨਹੀਂ ਥੀ।
ਜੀ।
ਠੀਕ ਨਹੀਂ ਬਾਤ ਹੈ? ਜੇ ਉਹਨਾਂ ਪਰਖਿਆ ਵੀ ਹਾਂ ਵਧੀਆ ਕੰਮ ਕਰ ਰਹੇ ਆ, ਅੱਛਾ ਹੋਵਾ, ਜਦੀ ਇਤਨੇ ਗੁਰਦੁਆਰਾ ਘਰਾਂ ਮਾ ਥਮ ਬੈਠੇ ਆ ਬਾਈ, ਤੁਹਾਨੂੰ ਗੁਰਦੁਆਰਾ ਘਰਾਂ ਮਾ ਜਗ੍ਹਾ ਮਿਲੀ ਵੀ ਆ, ਠੀਕ ਨਹੀਂ ਹੈ? ਜਦੀ ਹੈ ਜੇ ਥਮ ਲੋਕਾਂ ਦੀ ਭਲਾਈ ਕਰ ਰਹੇ ਆ, ਉਹਨਾਂ ਵੀ ਦੇਖਿਆ, ਹਰੇਕ ਬੰਦਾ ਪਰਖ ਕਰਾ ਪਹਿਲਾਂ।
ਜੀ।
ਹਰੇਕ ਬੰਦਾ ਪਰਖ ਕਰਾ, ਪਰਖ ਕਰਕੇ ਜੇ ਉਹਨਾਂ ਤੁਹਾਨੂੰ ਜਗ੍ਹਾ ਦੀ ਆ ਤਾਂ ਬਹੁਤ ਕੁਝ ਸੋਚ ਕੇ ਦੀ ਹੈ। ਜੇ ਥਮ ਵਧੀਆ ਵਰਕ ਕਰ ਰਹੇ ਆ, ਅੱਛੀ ਬਾਤ ਹੈ। ਮੈਂ ਵੀ ਉਨਕਾ ਧੰਨਵਾਦ ਕਰੂੰ, ਹਮਾਰੇ ਇਲਾਕੇ ਕੀ ਗੁਰਦੁਆਰੇ ਮਾ ਜੋ ਆਪਣਾ यो ਸੈਂਟਰ ਖੁੱਲਿਆ ਆ, ਹਮਾਰੇ ਇਲਾਕੇ ਨੂੰ, ਪੰਜੋਖਰਾ ਸਾਹਿਬ ਨੂੰ, ਨੇੜੇ ਤੇੜੇ ਕੇ ਜਿਤਨੇ ਵੀ ਲੋਕ ਆ, ਉਹਨੂੰ ਬਾਈ ਯਹਾਂ ਕਾ ਟੈਸਟ ਕਰਾਣੇ ਕਾ ਮੌਕਾ ਮਿਲਾਗਾ, ਬਹੁਤ ਜਾਇਜ਼ ਰੇਟ ਮਾ ਔਰ ਵਧੀਆ ਕੁਆਲਿਟੀ ਕੇ।
ਕੁਆਲਿਟੀ ਦੀ ਰਿਪੋਰਟ ਜੀ। ਇਹ ਸਨ ਬਹੁਤ ਸਤਿਕਾਰਯੋਗ ਵੀਰ ਦਵਿੰਦਰ ਜੜੌਤ ਜੀ, ਜੋ ਬਲੂ ਟਿਕ ਤੁਸੀਂ ਦੇਖੋਗੇ ਇੰਸਟਾਗ੍ਰਾਮ ਦੇ ਉੱਤੇ, ਤਕਰੀਬਨ 70,000 ਦੇ ਕਰੀਬ ਜੋ ਫਾਲੋਅਰਸ ਨੇ, ਲੋਕ ਇਹਨਾਂ ਨੂੰ ਫੋਲੋ ਕਰਦੇ ਨੇ। ਜਿਵੇਂ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਪੰਜਾਬ ਹਮੇਸ਼ਾ ਤਿੰਨ ਰੀਜਨ ਦੇ ਵਿੱਚ ਵੰਡਿਆ ਗਿਆ ਹੈ, ਮਾਝਾ, ਮਾਲਵਾ ਤੇ ਦੁਆਬਾ, ਪਰ ਚੌਥਾ ਪੱਖ ਹਮੇਸ਼ਾ ਨਕਾਰ ਦਿੱਤਾ ਜਾਂਦਾ ਸੀ, ਇੱਕ ਪੁਆਧ ਏਰੀਆ, ਜੋ ਪੁਆਧ ਏਰੀਆ Dera Bassi, ਚੰਡੀਗੜ੍ਹ ਵੀ ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਜੋ ਬਣਿਆ ਸੀਗਾ। ਤੇ ਇਹੋ ਜਿਹੇ ਜਿਹੜੇ ਚਿਹਰੇ ਨੇ, ਖਾਸ ਤੌਰ ਦੇ ਉੱਤੇ ਜਿਹੜੀ ਪੁਆਧੀ ਬਹੁਤ ਜਿਹੜੀ ਮਿੱਠੀ ਭਾਸ਼ਾ ਹੈ, ਉਸ ਨੂੰ ਬਹੁਤ ਅੱਗੇ ਲੈ ਕੇ ਆ ਰਹੇ ਨੇ। ਆਪਣੀਆਂ ਰੀਲਸ ਨੇ, ਆਪਣੇ ਜਿਹੜਾ ਕੰਟੈਂਟ ਹੈ, ਭਾਵੇਂ ਹਾਸ ਰਸ ਕੰਟੈਂਟ ਹੋਵੇ, ਭਾਵੇਂ ਉਹ ਕੋਈ ਮੈਸੇਜ ਹੋਵੇ ਸਮਾਜ ਨੂੰ ਦੇਣਾ ਹੋਵੇ, ਕਿਸੇ ਵੀ ਤਰ੍ਹਾਂ ਦਾ, ਉਹ ਆਪਣੀ ਹੀ ਭਾਸ਼ਾ ਪੁਆਧੀ ਦੇ ਵਿੱਚ ਬਣਾਉਂਦੇ ਨੇ। ਤੇ ਅਸੀਂ ਇਹੀ ਦੁਆ ਕਰਦੇ ਰਹਿੰਦੇ ਹਾਂ ਕਿ ਇਹ ਐਸੇ ਤਰ੍ਹਾਂ ਹੀ ਜੋ ਆਪਣੀ ਭਾਸ਼ਾ, ਆਪਣੇ ਕਲਚਰ ਦੀ ਸੇਵਾ ਕਰਦੇ ਰਹਿਣ। ਅਤੇ ਖਾਸ ਤੌਰ ਤੇ ਇੱਥੇ ਅੱਜ ਜੋ laboratory ਦੇ ਉਦਘਾਟਨ ਤੇ ਪਹੁੰਚੇ ਨੇ, ਬਹੁਤ ਡੂੰਘੇ ਅਤੇ ਵਧੀਆ ਪਿਆਰੇ ਅਲਫਾਜ਼ਾਂ ਦੇ ਨਾਲ life care foundation ਨੂੰ ਤੁਸੀਂ ਨਵਾਜ਼ਿਆ। ਵੀਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਤੇ ਦੁਆ ਕਰਦੇ ਹਾਂ ਕਿ ਐਸੇ ਤਰ੍ਹਾਂ ਹੀ ਮਿਲੇ ਰਹੀਏ, ਰਲ ਮਿਲ ਕੇ ਐਸੇ ਤਰ੍ਹਾਂ ਹੀ ਫਾਊਂਡੇਸ਼ਨ ਦੀ, ਆਪ ਜੀ ਦੀ, ਸਭ ਦੀ ਚੜ੍ਹਦੀ ਕਲਾ ਦਾ ਜਿਹੜਾ ਉਹ ਆਪਾਂ ਲੋਚਦੇ ਰਹੀਏ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ। ਭੈਣ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਸੋ ਮੈਂ ਬਖਸ਼ੀਸ਼ ਸਿੰਘ, ਤੁਸੀਂ ਜੁੜੇ ਸੀ life care foundation ਦੇ ਨਾਲ। ਸਤਿ ਸ਼੍ਰੀ ਅਕਾਲ।